ਜੋ ਪਿਛਲੇ ਦਿਨੀਂ ਸਿੱਖਾਂ ਦਾ ਮੁੱਢ ਸਥਾਨ ਉਪਦੇਸ਼ ਚੌਵਰਨਾ ਕੋ ਸਾਂਝਾ, ਕੋਈ ਵੀ ਧਰਮ ਦਾ ਜਿਹੜਾ ਬੰਦਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਹਰਿਮੰਦਰ ਸਾਹਿਬ ਦਰਸ਼ਨ ਦੀਦਾਰੇ ਪਾ ਸਕਦਾ ਹੈ। ਉਹ ਸਿੱਖਾਂ ਦੇ ਮੁੱਢ ਸਥਾਨ ਤੇ ਸਿੱਖਾਂ ਦੇ ਮੁੱਢ ਸਥਾਨ ਨੂੰ ਬੰਬ ਦੇ ਨਾਲ ਉਡਾਉਣ ਦੀ ਜਿਹੜੀ ਇੱਕ ਧਮਕੀ ਆਈ ਸੀ, ਉਹਦੇ ਸੰਬੰਧੀ ਆਪਾਂ ਇੱਥੇ ਇਕੱਠੇ ਹੋਏ ਹਾਂ। ਔਰ ਇੱਕ ਜੋ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਵੱਲੋਂ ਇੱਕ ਨਗਰ ਕੀਰਤਨ ਦੇ ਉਪਰਾਲੇ ਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਿੰਘ ਸਾਹਿਬ ਜੀ ਕੁਲਦੀਪ ਸਿੰਘ ਜੀ ਗੁੜਗੱਜ ਸਾਹਿਬ, ਉਹਨਾਂ ਵੱਲੋਂ ਉਹਨਾਂ ਦੀ ਕੱਟੀ ਹੋਈ ਦਾੜ੍ਹੀ ਤੇ ਇੱਕ ਟੀਕਾ ਟਿੱਪਣੀ ਹੋਈ ਹੈ, ਜਿਹਦੇ ਸੰਬੰਧੀ ਆਪਾਂ ਇੱਥੇ ਅੱਜ ਇਕੱਠੇ ਹੋਏ ਜੀ। ਪਿਛਲੇ ਦਿਨੀਂ ਇੱਕ ਸ਼ੁਭਮ ਦੂਬੇ ਨਾਮ ਦਾ ਬੰਦਾ ਜਿਹੜਾ ਸ਼ਰਾਰਤੀ ਅਨਸਰ, ਉਹਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਨੂੰ ਉਡਾਉਣ ਦੀ ਜਿਹੜੀ ਧਮਕੀ ਦਿੱਤੀ ਗਈ ਸੀ, ਜਿਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਥੋੜ੍ਹੇ ਸਮੇਂ ਵਿੱਚ ਇਹੋ ਜਿਹੇ ਸ਼ਰਾਰਤੀ ਅਨਸਰ ਨੂੰ ਜਿਹੜੀ ਨੱਥ ਪਾਈ ਹੈ। ਪਰ ਇੱਥੇ ਅਸੀਂ ਰੋਸ ਮੁਜ਼ਾਹਰਾ ਕਰਦੇ ਹਾਂ, ਜਿਸ ਸ਼ਖਸ ਨੇ ਸਿੱਖਾਂ ਦੇ ਮੁੱਢ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਜਾਂ ਹਰਿਮੰਦਰ ਸਾਹਿਬ ਨੂੰ ਸਮੁੱਚੀ ਸੰਗਤ ਨੂੰ ਉਡਾਉਣ ਦੀ ਧਮਕੀ ਦਿੱਤੀ ਸੀ, ਉਸ ਸ਼ਖਸ ਨੂੰ ਸੰਗਤ ਦੇ ਸਨਮੁਖ ਨਹੀਂ ਕੀਤਾ ਜਾ ਰਿਹਾ, ਸਾਹਮਣੇ ਨਹੀਂ ਕੀਤਾ ਜਾ ਰਿਹਾ। ਸੋ ਮੈਂ ਆਪਣੇ ਵੱਲੋਂ ਇੰਟਰਨੈਸ਼ਨਲ ਸੰਤ ਸਮਾਜ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਔਰ ਯੂਨਾਈਟਿਡ ਅਕਾਲੀ ਦਲ ਜ਼ਿਲ੍ਹਾ ਪ੍ਰਧਾਨ ਫਰੀਦਕੋਟ ਹੋਣ ਨਾਤੇ, ਵਿਸ਼ਵ ਸੂਫੀ ਸੰਤ ਸਮਾਜ ਦੇ ਵੀ ਮਾਲਵਾ ਜ਼ੋਨ ਪ੍ਰਧਾਨ ਹੋਣ ਨਾਤੇ ਮੈਂ ਇਹਦਾ ਰੋਸ ਜਿਹੜਾ ਪ੍ਰਗਟ ਕਰਦਾ ਹਾਂ। ਔਰ ਆਉਣ ਵਾਲੇ ਦਿਨਾਂ ਵਿੱਚ ਅਸੀਂ ਕੋਈ ਪ੍ਰੋਗਰਾਮ ਵੀ ਉਲੀਕ ਸਕਦੇ ਹਾਂ। ਜੇਕਰ ਪ੍ਰਸ਼ਾਸਨ ਜਾਂ ਸਰਕਾਰ, ਪੰਜਾਬ ਸਰਕਾਰ ਹੋਵੇ ਭਾਵੇਂ ਸੈਂਟਰ ਗੌਰਮੈਂਟ ਹੋਵੇ, ਉਹ ਉਸ ਸ਼ਖਸ ਦਾ ਚਿਹਰਾ, ਉਸ ਸ਼ਖਸ ਨੂੰ ਸੰਗਤ ਦੇ ਸਨਮੁਖ ਨਹੀਂ ਕਰਦੀ, ਵੀ ਉਹਦਾ ਚਿਹਰਾ ਸੰਗਤ ਦੇ ਸਨਮੁਖ ਨਹੀਂ ਹੋ ਰਿਹਾ, ਕੀ ਕਾਰਨ ਹੈ? ਇਹਦੇ ਵਿੱਚ ਅਸੀਂ ਇਹੀ ਕਵਾਂਗੇ ਵੀ ਸਰਕਾਰਾਂ ਦਾ ਕੋਈ ਇਹਦੇ ਵਿੱਚ ਹੱਥ ਹੋ ਸਕਦਾ। ਸੋ ਜੇਕਰ ਕੋਈ ਸਿੱਖ ਇੱਕ ਤੇਗ ਨੂੰ ਚੁੱਕ ਕੇ, ਤਲਵਾਰ ਨੂੰ ਚੁੱਕ ਕੇ ਆਪਣਾ ਹੱਕ ਮੰਗੇ ਤੇ ਉਹ ਅੱਤਵਾਦੀ ਬਣ ਜਾਂਦਾ ਹੈ। ਔਰ ਜੇ ਇਹੋ ਜਿਹੇ ਅਨਸਰ ਸਿੱਖਾਂ ਦੇ ਅਕਾਲ ਤਖਤ ਸਾਹਿਬ ਨੂੰ ਧੱਜੀਆਂ ਉਡਾਉਣ ਦੀ ਜਿਹੜੀ ਧਮਕੀ ਦੇ ਰਹੇ ਹੈ, ਔਰ ਉਸ ਸ਼ਖਸ ਨੂੰ ਜਿਹੜਾ ਕਿੱਥੇ ਰੱਖਿਆ ਗਿਆ ਹੈ, ਉਹ ਲੋਕਾਂ ਦੇ ਵਿੱਚ ਜ਼ਾਹਰ ਹੋਣਾ ਜ਼ਰੂਰੀ ਹੈ ਜੀ। ਔਰ ਦੂਸਰੀ ਜਿਹੜੀ ਬੇਨਤੀ ਮੈਂ ਆਪ ਜੀ ਨਾਲ ਸਾਂਝੀ ਕਰਨੀ ਹੈ, ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਵੱਲੋਂ ਇੱਕ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਇੱਕ ਆਪਣੇ ਸ਼ਬਦਾਂ ਦੇ ਨਾਲ ਉਹਨਾਂ ਨੂੰ ਇਹ ਕਿਹਾ ਗਿਆ ਹੈ ਵੀ ਨਗਰ ਕੀਰਤਨ ਕੱਢਣ ਦੀ ਤੁਸੀਂ ਗੱਲ ਬਾਅਦ ਵਿੱਚ ਕਰਿਓ, ਪਹਿਲਾਂ ਤੁਸੀਂ ਸਾਬਤ ਸੂਰਤ ਹੋ ਜਾਓ। ਮੈਂ ਇਸ ਗੱਲ ਤੇ ਸਾਡੇ ਜਥੇਦਾਰ ਗੜਗੱਜ ਸਾਹਿਬ ਜੀ, ਉਹਨਾਂ ਦਾ ਵਿਰੋਧ ਕਰਦਾ ਆਪਣੀਆਂ ਪਾਰਟੀਆਂ ਵੱਲੋਂ, ਕਿਉਂਕਿ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ। ਮੈਂ ਗੜਗੱਜ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਜਿਹੜੇ ਪਹਿਲਾਂ ਦੇ ਮੁੱਖ ਮੰਤਰੀ ਸੀ, ਜਿਨ੍ਹਾਂ ਨੂੰ ਤੁਸੀਂ ਅਵਾਰਡ ਦੇ ਦੇ ਕੇ ਸਨਮਾਨਿਤ ਕੀਤਾ, ਜਿਨ੍ਹਾਂ ਨੇ ਪੰਥ ਨਾਲ ਘਿਨਾਉਣੀਆਂ ਹਰਕਤਾਂ ਕੀਤੀਆਂ, ਬੇਅਦਬੀ ਕਰਵਾਉਣ ਵਾਲੇ, ਕਰਨ ਵਾਲੇ, ਇਹਨਾਂ ਦੀਆਂ ਸਰਕਾਰਾਂ ਵਿੱਚ ਬੇਅਦਬੀਆਂ ਹੋਈਆਂ। ਔਰ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਓ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਢਹਿ ਢੇਰੀ ਕਰਵਾਇਆ, ਇਸ ਕਾਂਗਰਸ ਪਾਰਟੀ ਦਾ ਹੱਥ ਸੀ। ਔਰ ਤੁਸੀਂ ਭਗਵੰਤ ਸਿੰਘ ਮਾਨ ਤੇ ਇੱਕ ਟਿੱਪਣੀ ਕਰ ਰਹੇ ਹੋ ਵੀ ਤੁਹਾਡੀ ਦਾੜ੍ਹੀ ਕੱਟੀ ਹੈ, ਤੁਸੀਂ ਸਾਬਤ ਸੂਰਤ ਨਹੀਂ। ਸੋ ਉਸ ਸੰਬੰਧੀ ਮੈਂ ਦੱਸਣਾ ਚਾਹੁੰਦਾ ਵੀ ਜਥੇਦਾਰ ਸਾਹਿਬ, ਜਿਨ੍ਹਾਂ ਨੇ ਤੁਹਾਨੂੰ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਲਾਇਆ ਹੈ, ਉਹ ਕਿੰਨੇ ਕੁ ਸਾਬਤ ਸੂਰਤ ਨੇ? ਉਹਨਾਂ ਵਿੱਚੋਂ ਕਈ ਐਸਜੀਪੀਸੀ ਦੇ ਮੈਂਬਰ ਜਾਂ ਰਹਿ ਚੁੱਕੇ ਪ੍ਰਧਾਨ ਹੋਣਗੇ, ਜਿਨ੍ਹਾਂ ਦੇ ਮੁੰਡੇ ਨਸ਼ੇੜੀ ਨੇ ਔਰ ਸਿਰ ਤੋਂ ਲੈ ਕੇ ਪੈਰਾਂ ਤੱਕ ਵਾਲ ਕੱਟਦੇ ਨੇ, ਔਰ ਜਿਨ੍ਹਾਂ ਨੇ ਤੁਹਾਨੂੰ ਜਥੇਦਾਰ ਅੱਜ ਮੌਜੂਦਾ ਹਾਲਾਤਾਂ ਵਿੱਚ ਲਾਇਆ, ਸੁਖਬੀਰ ਬਾਦਲ ਜੋ ਐਸਜੀਪੀਸੀ ਦਾ ਪ੍ਰਧਾਨ ਹੈ, ਉਹਨੂੰ ਤੁਸੀਂ ਆਪਣੀ ਮਨਮਰਜ਼ੀ ਨਾਲ ਸਜ਼ਾ ਸੁਣਾ ਦਿੰਦੇ ਹੋ। ਉਹ ਤੁਹਾਡਾ ਬੰਨ੍ਹਿਆ ਹੋਇਆ, ਤੁਸੀਂ ਉਹਦੇ ਬੰਨ੍ਹੇ ਹੋਏ ਹੋ। ਔਰ ਬੀਬੀ ਹਰਸਿਮਰਤ ਕੌਰ ਬਾਦਲ, ਉਹਦੀ ਗੱਲ ਕਰ ਲਓ ਵੀ ਉਹ ਕਿੰਨੀ ਕੁ ਸਾਬਤ ਸੂਰਤ ਹੈ, ਉਹਦਾ ਗਾਤਰਾ ਕਿੱਥੇ ਹੈ, ਤੇ ਉਹ ਵੀ ਭਰਵੱਟੇ ਮਨਾਉਂਦੀਆਂ। ਸੋ ਬੀਬੀ ਜੰਗੀਰ ਕੌਰ ਦੀ ਗੱਲ ਕਰ ਲਓ, ਕਿਹਦੀਆਂ ਕਿਹਦੀਆਂ ਗੱਲਾਂ ਕਰੀਏ। ਸੋ ਫਿਰ ਵੀ ਸਾਡੇ ਸੂਬੇ ਦੇ ਮੁੱਖ ਮੰਤਰੀ ਹੈ ਤੇ ਉਹਨਾਂ ਨੂੰ ਰਿਸਪੈਕਟ ਦੇਣ ਦਾ ਜਿਹੜਾ ਸਾਡਾ ਫਰਜ਼ ਬਣਦਾ ਹੈ।
ਤੁਸੀਂ ਗੜਗੱਜ ਜੀ ਬਾਰੇ ਕਿਹਾ ਗਿਆ, ਪਰ ਉਹ ਜਿਹਨੂੰ ਵੀ ਮਿਲਦੇ ਨੇ, ਹਰ ਇੱਕ ਨੂੰ ਕਹਿੰਦੇ ਨੇ ਕਿ ਤੁਸੀਂ ਸਾਫ਼ ਸੁਥਰੇ ਸਿੱਖ ਬਣੋ। ਹਰ ਇੱਕ ਨੂੰ ਜਿੱਥੇ ਵੀ ਮਿਲਦੇ ਨੇ, ਜਿੱਥੇ ਵੀ ਪ੍ਰੋਗਰਾਮ ਜਾਂਦੇ ਨੇ, ਹਰ ਇੱਕ ਨੂੰ ਪ੍ਰੇਰਿਤ ਕਰਦੇ। ਪਰ ਇਹ ਚੀਜ਼ ਦਾ ਉਹਨਾਂ ਨੇ ਵਿਰੋਧ ਕਰਨ ਦਾ ਤੁਹਾਡਾ ਮਕਸਦ ਇੱਕ ਪੋਲੀਟੀਕਲ ਹੈ ਤੇ ਜਾਂ ਕਿ ਬਾਕੀ ਉਹਨੂੰ ਤੁਸੀਂ ਇਹ ਚੀਜ਼ ਦਾ ਵਿਰੋਧ ਕਰ ਰਹੇ ਹੋ ਕਿ ਇਹ ਚੀਜ਼ ਗਲਤ ਕਹਿ ਰਹੇ ਨੇ?
ਨਹੀਂ, ਵੇਖੋ, ਗੱਲ ਇਹ ਹੈ ਵੀ ਆਪਾਂ ਕਿਸੇ ਨੂੰ ਧੱਕੇ ਨਾਲ ਸਾਬਤ ਸੂਰਤ ਨਹੀਂ ਬਣਾ ਸਕਦੇ। ਹੁਣ ਤੁਸੀਂ ਵੀ ਸਾਰੇ ਬੈਠੇ ਹੋ, ਇੱਕ ਸਰਦਾਰ ਬੈਠਾ, ਬਾਕੀ ਸਾਰੇ ਚਲੋ ਦਾੜ੍ਹੀਆਂ ਕਲੀਨ ਸ਼ੇਪ ਹੈ ਨਾ, ਸੋ ਧੱਕੇ ਨਾਲ ਕਿਸੇ ਨੂੰ ਨਹੀਂ। ਮੈਂ ਕਹਿੰਦਾ ਵੀ ਕੱਟੀਆਂ ਦਾੜ੍ਹੀਆਂ ਵਾਲਿਆਂ ਵਿੱਚ ਵੀ ਸਾਡੇ ਨਾਲੋਂ ਵੱਧ ਕੇ ਸ਼ਰਧਾ ਹੋ ਸਕਦੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਕਿ ਕੀ ਅਕਾਲ ਤਖਤ ਜਥੇਦਾਰ ਦੀ ਉਹ ਮਰਿਆਦਾ ਨੂੰ ਜਾਂ ਉਹ ਮਾਇਨੇ ਰੱਖਦੇ ਨੇ ਉਹਦੇ ਨੂੰ ਆਪਾਂ, ਜੇ ਉਹ ਕਿਸੇ ਨੂੰ ਕਹਿੰਦੇ ਨੇ, ਚਾਹੇ ਅਕਸਰ ਆਪਣੇ ਸਿੱਖਾਂ ਦੀ ਸਰਮੌਰ ਸੰਸਥਾ ਮੰਨੀ ਜਾਂਦੀ ਹੈ ਅਕਾਲ ਤਖਤ ਸਾਹਿਬ, ਜੇ ਉਹ ਕਿਸੇ ਨੂੰ ਕਹਿੰਦੇ ਆ ਤੇ ਆਪਾਂ ਉਹਦੇ ਤੇ ਕਿੰਤੂ ਪਰੰਤੂ ਕਰਨੀ ਚਾਹੀਦੀ ਚੀਜ਼ ਦੇ ਲਈ?
ਨਹੀਂ, ਵੇਖੋ, ਉਹ ਤਾਂ ਅਸੀਂ ਵੀ ਕਹਿੰਦੇ ਆ ਪ੍ਰਚਾਰ ਦੇ ਵਿੱਚ ਵੀ ਸਾਬਤ ਸੂਰਤ ਸਿੱਖ ਬਣੋ, ਸਿੰਘ ਸਜੋ। ਉਹ ਤਾਂ ਉਹ ਵੱਖਰੀ ਵੱਖਰੀ ਗੱਲ ਹੈ। ਪ੍ਰਚਾਰ ਦੇ ਦੁਆਰਾ ਜੇ ਕਹਿ ਰਹੇ ਹੈ, ਉੱਥੇ ਅਸੀਂ ਜਥੇਦਾਰ ਗੜਗੱਜ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ, ਉਹਨਾਂ ਦੇ ਰਿਣੀ ਹੈ। ਪਰ ਅੱਜ ਜੇ ਸੂਬੇ ਦਾ ਮੁੱਖ ਮੰਤਰੀ ਹੈ, ਉਹਦੇ ਤੇ ਟੀਕਾ ਟਿੱਪਣੀ ਹੋ ਰਹੀ ਹੈ, ਇਹ ਇਸ ਚੀਜ਼ ਨੂੰ ਅਸੀਂ ਗਲਤ ਲੈਂਦੇ ਹਾਂ ਵੀ ਇੱਕ ਮੁੱਖ ਮੰਤਰੀ ਬੰਦਾ ਹੈ ਨਾ, ਤੇ ਦੂਸਰੇ ਜਿੰਨੇ ਮੁੱਖ ਮੰਤਰੀ ਰਹੇ ਉਹ ਕਿੰਨੇ ਦੁੱਧ ਧੋਤੇ ਹੈ, ਸਾਰੇ ਇੱਕੋ ਜਿਹੇ ਹੀ ਹੈ। ਤੇ ਦੂਜੀ ਗੱਲ ਇਹ ਹੈ ਵੀ ਜਥੇਦਾਰ ਲਾਇਆ, ਬਾਦਲ ਸਾਹਿਬ ਵੱਲੋਂ ਲਾਇਆ ਤੇ ਪਿੰਡਾਂ ਪਿੰਡਾਂ ਵਿੱਚ ਉਹ ਪ੍ਰਚਾਰ ਕਰ ਰਹੇ ਹੈ, ਇਸ ਗੱਲ ਤੇ ਅਸੀਂ ਰਿਣੀ ਹਾਂ। ਪਰ ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਆਉਣ ਵਾਲੀ ਜਿਹੜੀ ਐਸਜੀਪੀਸੀ ਦੀ ਇੱਕ ਇਲੈਕਸ਼ਨ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਹੁਣ ਸੁਖਬੀਰ ਬਾਦਲ ਨੂੰ ਪਤਾ ਹੈ ਵੀ ਅਸੀਂ ਆ ਲੁਧਿਆਣੇ ਜਿਹੜੀ ਜਿਮਨੀ ਚੋਣ ਹੋਈ, ਉਹਦੇ ਵਿੱਚ ਵੇਖੋ ਕਿੰਨੀਆਂ ਕੁ ਵੋਟਾਂ ਮਿਲੀਆਂ ਉਹਨਾਂ ਨੂੰ। ਇਹਨਾਂ ਨੂੰ ਪਤਾ ਵੀ ਸਾਡੀ ਸਰਕਾਰ ਤੇ ਹੁਣ ਆਉਣੀ ਨਹੀਂ, ਪਰ ਇਹਨਾਂ ਨੂੰ ਪਤਾ ਵੀ ਐਸਜੀਪੀਸੀ ਸ਼ਾਇਦ ਸਾਡੇ ਹੱਥ ਵਿੱਚ ਰਹਿ ਜੇ। ਸੋ ਇਹਨਾਂ ਨੇ ਜਥੇਦਾਰ ਲਾਇਆ ਗੜਗੱਜ ਸਾਹਿਬ ਨੂੰ, ਇਹਨਾਂ ਨੇ ਲਾਇਆ। ਜੇ ਉਹ ਸ਼ਰਨੇ ਦਾ ਨਾਂ ਲੈ ਰਹੇ ਹੈ ਤੇ ਸ਼ਰਨਾ ਤੇ ਬਾਦਲ ਇੱਕ ਹੀ ਹੈ, ਸਾਰੇ ਅੰਦਰੋਂ ਇੱਕ ਹੈ। ਉਹ ਸਾਡੇ ਵਰਗੇ ਆਮ ਸਿੱਖਾਂ ਨੂੰ ਜਿਹੜਾ ਲੜਾ ਰਹੇ ਹੈ ਔਰ ਸਿੱਖਾਂ ਦੇ ਵਿੱਚ ਇਹ ਗੱਲ ਫੈਲਾਈ ਜਾ ਰਹੀ ਹੈ ਵੀ ਜਥੇਦਾਰ ਗੜਗੱਜ ਸਾਹਿਬ ਚੰਗੇ ਪ੍ਰਚਾਰਕ ਨੇ ਔਰ ਚੰਗੀ ਲੋਕਾਂ ਨੂੰ ਸੇਧ ਦੇ ਰਹੇ ਹੈ। ਠੀਕ ਹੈ, ਦੇ ਰਹੇ ਨੇ ਸੇਧ, ਲੋਕਾਂ ਨੂੰ ਸਿੱਖੀ ਨਾਲ, ਇਤਿਹਾਸ ਨਾਲ ਜੋੜ ਰਹੇ ਨੇ, ਲੋਕਾਂ ਦੀਆਂ ਬੇਨਤੀਆਂ, ਗ੍ਰੰਥੀ ਸਿੰਘਾਂ ਦੀਆਂ ਬੇਨਤੀਆਂ ਸੁਣ ਰਹੇ ਹੈ। ਆਪਾਂ ਇੱਥੋਂ ਹੀ ਮਾਰ ਖਾਂਦੇ ਹਾਂ ਵੀ ਆਪਾਂ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਜਾਂਦੇ ਹਾਂ। ਔਰ ਜਦੋਂ ਐਸਜੀਪੀਸੀ ਦੀਆਂ ਵੋਟਾਂ ਆਈਆਂ, ਉਦੋਂ ਗੜਗੱਜ ਸਾਹਿਬ ਬਾਂਹ ਖੜ੍ਹੀ ਕਰਕੇ ਕਹਿਣਗੇ ਵੀ ਐਸਜੀਪੀਸੀ ਦੀ ਚੋਣ ਹੈ ਜਿਹੜੀ, ਤੇ ਉਹ ਅਕਾਲੀ ਦਲ ਦੀ ਜਿਹੜੀ ਪਾਰਟੀ ਵੱਲੋਂ ਆਹ ਨੁਮਾਇੰਦੇ ਲੜ ਰਹੇ, ਇਹਨਾਂ ਨੂੰ ਆਪਾਂ ਵੱਧ ਕੇ ਜਿਤਾਈਏ, ਇਹ ਗੱਲ ਹੋਣੀ ਹੈ। ਤੇ ਸਾਡੇ ਆਮ ਲੋਕ ਜਿਹੜੇ ਲੁੱਟੇ ਗਏ, ਉਹਨਾਂ ਨੇ ਫੇਰ ਚੱਕ ਕੇ ਵੋਟਾਂ ਬਾਦਲ ਨੂੰ ਪਾ ਦੇਣੀਆਂ ਤੇ ਫੇਰ ਅਸੀਂ ਭੇਡਾਂ ਬਣ ਕੇ ਤੇ ਉਹ ਬਾਂਦਰ ਬਣ ਕੇ ਛਿੱਤਰ ਖਾਵਾਂਗੇ ਬਸ। ਤੇ ਮੇਰੀ ਬੇਨਤੀ ਹੈ ਵੀ ਜਿਹੜੇ ਜਥੇਦਾਰ ਲਾਏ ਹੈ ਸਤਿਕਾਰਯੋਗ ਹੈ, ਪਰ ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਟੀਕਾ ਟਿੱਪਣੀ ਕਰਨੀ, ਇਹ ਮੈਂ ਆਪਣੀ ਯੂਨਾਈਟਿਡ ਅਕਾਲੀ ਦਲ ਵੱਲੋਂ ਔਰ ਇੰਟਰਨੈਸ਼ਨਲ ਸੰਤ ਸਮਾਜ ਔਰ ਸੂਫੀ ਸੰਤ ਸਮਾਜ ਮਾਲਵਾ ਜ਼ੋਨ ਪ੍ਰਧਾਨ ਹੋਣ ਨਾਤੇ ਇਹਨਾਂ ਗੱਲਾਂ ਦਾ ਜਿਹੜਾ ਵਿਰੋਧ ਕਰਦਾ ਜੀ।
ਦੂਜੀ ਗੱਲ ਕਰੀਏ, ਸਰਕਾਰ ਵੱਲੋਂ ਹੁਣ ਬੇਅਦਬੀ ਨੂੰ ਲੈ ਕੇ ਕਾਨੂੰਨ ਬਣਾਇਆ ਜਾ ਰਿਹਾ, ਕਮੇਟੀ ਬਣਾਈ ਗਈ, ਉਹ ਚੀਜ਼ ਨੂੰ ਲੈ ਕੇ ਤੁਸੀਂ ਕਿਵੇਂ ਦੇਖਦੇ ਹੋ?
ਨਹੀਂ, ਉਸ ਚੀਜ਼ ਨੂੰ ਵੇਖੋ ਲੈ ਕੇ ਅਸੀਂ ਸਰਕਾਰ ਦੇ ਰਿਣੀ ਆ। ਜਿਹੜਾ ਵੀ ਸਰਕਾਰ ਦਾ ਕੋਈ ਵੀ ਨੁਮਾਇੰਦਾ, ਜੇ ਉਹਨਾਂ ਨੇ ਕਮੇਟੀ ਬਣਾਈ ਹੈ ਔਰ ਕਿਸੇ ਵੀ ਧਾਰਮਿਕ ਗ੍ਰੰਥ ਦੀ ਜਾਂ ਪੋਥੀ ਦੀ ਬੇਅਦਬੀ ਹੁੰਦੀ ਹੈ, ਉਹਦੇ ਵਿੱਚ ਉਮਰ ਕੈਦ ਦਾ ਜਿਹੜਾ ਇੱਕ ਲਾ ਜਾਰੀ ਹੋ ਰਿਹਾ ਹੈ, ਇਹਦੇ ਵਿੱਚ ਅਸੀਂ ਭਗਵੰਤ ਮਾਨ ਨੂੰ ਫੁੱਲਾਂ ਦਾ ਹਾਰ ਪਾਵਾਂਗੇ, ਧੰਨਵਾਦ ਕਰਾਂਗੇ ਉਹਨਾਂ ਦੀ ਸਰਕਾਰ ਦਾ ਵੀ ਜਿਨ੍ਹਾਂ ਨੇ ਸਿੱਖਾਂ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ।